ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਹੋਰ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਆਂਗਣਵਾੜੀ ਵਰਕਰਸ ਨੂੰ ਦੇਣੀ ਸੀਗੀ ਅੱਜ ਦੀਆਂ ਐਂਟਰੀਆਂ ਦੇ ਸੰਬੰਧ ਵਿੱਚ, ਕਿ ਆਪਾਂ ਜਿਹੜਾ ਆ ਪਹਿਲਾਂ ਐਂਟਰੀਜ਼ ਜਿਹੜੀਆਂ ਵੱਧ ਤੋਂ ਵੱਧ ਕਰ ਦਿੰਦੇ ਸੀਗੇ, ਵੀ ਜਿੰਨੀਆਂ ਵੀ ਐਂਟਰੀਜ਼ ਜਿਹੜੀਆਂ ਹੋ ਸਕਦੀਆਂ ਸੀ, ਆਪਾਂ ਐਂਟਰੀਜ਼ ਡਾਟਾ ਜਿਹੜਾ ਐਂਟਰ ਕਰ ਦਿੰਦੇ ਸੀ, ਜਿੰਨੀਆਂ ਵੀ ਪਿਕਸ ਹੁੰਦੀਆਂ ਸੀ ਸਾਰੀਆਂ ਹੀ ਅਪਲੋਡ ਕਰ ਦਿੰਦੇ ਸੀ। ਪਰ ਇਸ ਵਾਰ ਕੀ ਹੈ ਕਿ ਜੇਕਰ ਪੰਜ ਤੋਂ ਵੱਧ ਕਿਸੇ ਦੀਆਂ ਵੀ ਐਂਟਰੀਜ਼ ਹੁੰਦੀਆਂ ਤਾਂ ਆਪਾਂ ਨੂੰ ਨੋਟੀਫਿਕੇਸ਼ਨ ਜਿਹੜਾ ਆ ਉਹ ਸ਼ੋਅ ਹੁੰਦਾ ਆ। ਸੋ ਇਸ ਕਰਕੇ ਹਰੇਕ ਆਂਗਣਵਾੜੀ ਵਰਕਰ ਨੇ ਪੰਜ ਐਂਟਰੀਜ਼ ਹੀ ਕਰਨੀਆਂ, ਇਸ ਤੋਂ ਵੱਧ ਜਿਹੜੀਆਂ ਐਂਟਰੀਜ਼ ਆ ਉਹ ਨਹੀਂ ਕਰਨੀਆਂ, ਠੀਕ ਹੈ। ਕਿਉਂਕਿ ਅੱਗੇ ਕੀ ਹੁੰਦਾ ਸੀਗਾ ਕਿ ਦੂਸਰੇ ਵਰਕਰਸ ਵੀ ਕਵਰ ਹੋ ਜਾਂਦੇ ਸੀ ਜੇਕਰ ਐਂਟਰੀਜ਼ ਘੱਟ ਹੁੰਦੀਆਂ ਸੀ ਤਾਂ। ਸੋ ਪਰ ਵਰਕਰ ਇਸ ਵਾਰ ਪੰਜ ਐਂਟਰੀਜ਼ ਜ਼ਰੂਰੀ ਆ ਅਤੇ ਸਭ ਨੇ ਪੰਜ ਐਂਟਰੀਜ਼ ਕਰਨੀਆਂ, ਠੀਕ ਹੈ ਜੀ। ਕਿਸੇ ਨੇ ਵੱਧ ਐਂਟਰੀ ਨਹੀਂ ਕਰਨੀ, ਕਿਸੇ ਨੇ ਘੱਟ ਨਹੀਂ ਕਰਨੀ। ਪੰਜ ਐਂਟਰੀ ਪਰ ਵਰਕਰਸ ਜਿਹੜੀ ਆ ਉਹ ਪੋਸ਼ਣ ਅਭਿਆਨ ਦੀ ਆਪਾਂ ਜਿਹੜੀ ਆ ਪੋਸ਼ਣ ਮਾਹ ਦੀ ਡਾਟਾ ਐਂਟਰੀ ਕਰਨੀ ਆ। ਪੰਜ ਪਿਕਸ ਆਪਾਂ ਔਨਲਾਈਨ ਕਰਨੀ ਆ ਪੰਜੇ ਐਕਟੀਵਿਟੀਜ਼ ਦੀਆਂ, ਠੀਕ ਹੈ। ਸੋ ਇਹ ਸੀ ਜਿਹੜੀ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਆਂਗਣਵਾੜੀ ਵਰਕਰਸ ਨੂੰ ਦੇਣਾ ਚਾਹੁੰਦੀ ਸੀ, ਕਿਉਂਕਿ ਜਿਹੜਾ ਆ ਮੈਸੇਜ ਵੀ ਆ ਰਹੇ ਸੀ ਵਰਕਰਸ ਵੱਲੋਂ ਅਤੇ ਜਿਹੜਾ ਆ ਵੀ ਕਿੰਨੀਆਂ ਐਂਟਰੀਜ਼ ਪਰ ਵਰਕਰ ਜਿਹੜੀ ਉਹ ਕੀਤੀ ਜਾਵੇ। ਸੋ ਤੁਸੀਂ ਜਿਹੜਾ ਸਿਰਫ ਪੰਜ ਐਂਟਰੀਜ਼ ਕਰਨੀਆਂ ਹੈਗੀਆਂ ਪਰ ਵਰਕਰ। ਸੋ ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਇਹਨੂੰ ਬਾਕੀ ਵਰਕਰਸ ਤੱਕ ਵੀ ਸ਼ੇਅਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।